ਅੱਜ ਜੀ ਮੈਂ ਇੱਥੇ ਨਿਊ ਦਾਣਾ ਮੰਡੀ ਜਲੰਧਰ ਦੇ ਵਿੱਚ ਵਿਖੇ ਆਇਆ ਹੈਗਾ। ਸਾਡੇ ਕਾਫੀ ਮੰਡੀਆਂ ਦੇ ਵਿੱਚ ਅੱਜ ਪਰਚੇਸ ਸਟਾਰਟ ਹੋਈ ਹੈ। ਮੇਰੇ ਵੱਲੋਂ ਇਸ ਮੰਡੀ 'ਚ ਆ ਕੇ ਪਰਚੇਸ ਜਿਹੜੀ ਹੈ ਸਾਡੇ ਜ਼ਿਲ੍ਹਾ ਮੰਡੀ ਅਫਸਰ ਤੇ ਡੀਐਫਐਸਸੀ ਨਾਲ ਤੇ ਜਿਹੜੇ ਸੰਬੰਧਿਤ ਕਿਸਾਨ ਤੇ ਆੜ੍ਹਤੀ, ਉਹਨਾਂ ਨਾਲ ਮਿਲ ਕੇ ਪਰਚੇਸ ਸਟਾਰਟ ਕਰਵਾਈ ਹੈ। ਸਾਡੇ ਟੋਟਲ ਇਸ ਵਾਰੀ ਅਠੱਤਰ ਮੰਡੀਆਂ ਜਿਹੜੇ ਪੂਰੇ ਜ਼ਿਲ੍ਹੇ ਦੇ ਵਿੱਚ ਜਿੱਥੇ ਆਮਦ ਆਣੀ ਹੈ ਝੋਨੇ ਦੀ, ਤੇ ਮੇਰੇ ਵੱਲੋਂ ਸਰਕਾਰ ਦੀ ਤਰਫੋਂ ਇਹ ਮੈਸੇਜ, ਇਹ ਸੁਨੇਹਾ ਸੀਗਾ ਕਿ ਜੋ ਵੀ ਦਾਣਾ ਮੰਡੀ 'ਚ ਲੈ ਕੇ ਆਉਣਗੇ ਕਿਸਾਨ, ਉਹ ਇੱਕ ਇੱਕ ਦਾਣਾ ਜਿਹੜਾ ਸਰਕਾਰ ਵੱਲੋਂ ਖਰੀਦਿਆ ਜਾਊਗਾ ਐਂਡ ਵਿਦਇਨ ਟਾਈਮ ਲਿਮਿਟ ਉਹਨਾਂ ਦੀ ਜਿਹੜੀ ਪੇਮੈਂਟ ਵੀ ਕੀਤੀ ਜਾਊਗੀ। ਜਿੰਨੇ ਵੀ ਸਾਡੇ ਕਿਸਾਨ ਨੇ, ਆੜ੍ਹਤੀਏ ਨੇ, ਮਿਲਰਸ ਨੇ, ਉਹਨਾਂ ਦੀ ਜੋ ਵੀ ਜ਼ਰੂਰਤਾਂ ਹੈ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਇਸ ਵਾਰੀ ਸਾਡਾ ਜਿਹੜਾ ਸੀਜ਼ਨ ਹੈ ਬਹੁਤ ਵਧੀਆ ਜਾਊਗਾ ਤੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਜਿਹੜੀ ਹੈ ਨਹੀਂ ਆਉਣ ਦਿੱਤੀ ਜਾਵੇਗੀ। ਸਾਡੇ ਸਾਰੇ ਅਧਿਕਾਰੀਆਂ ਵੱਲੋਂ ਸਾਰਿਆਂ ਨੂੰ ਇਹੀ ਸੁਨੇਹਾ ਹੈ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਅੱਜ ਜਿਹੜੀ ਪਰਚੇਸ ਸ਼ੁਰੂ ਹੋਈ ਹੈ। ਆਸ ਕਰਦਾ ਕਿ ਆਉਣ ਵਾਲੇ ਆਪਣੇ ਤਿਉਹਾਰਾਂ ਦੇ ਸੀਜ਼ਨ 'ਚ ਬੜੇ ਹੀ ਸੁਚੱਜੇ ਢੰਗ ਨਾਲ ਇਹ ਸਾਡਾ ਜਿਹੜਾ ਸੀਜ਼ਨ ਹੈ ਇਹ ਨਿਕਲ ਜਾਵੇ। ਬਹੁਤ ਬਹੁਤ ਧੰਨਵਾਦ।